ਲਓ ਜੀ, ਵੀਡੀਓ ਦੇਖਣ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਕਿਹੜੇ ਪਿੰਡ ਤੋਂ ਆਏ ਸੀ?
ਅਸੀਂ ਭਾਜੀ ਜ਼ਿਲ੍ਹਾ ਕਪੂਰਥਲਾ ਜੀ, ਪਿੰਡ ਕਮਰਾਵਾਂ ਜੀ।
ਅੱਜ ਮੀਂਹ ਪੈਂਦੇ ਚ ਬੜਾ ਆਏ ਤੁਸੀਂ।
ਬਸ ਏਦਾਂ ਹੀ ਭਾਜੀ, ਵਧੀਆ
ਤੇ ਜਿਵੇਂ ਬਾਕੀ ਤੁਹਾਨੂੰ ਰੋਟਾ ਸੁਪਰ ਸੀਡਰ ਦੀਆਂ ਆਪਣੀ ਦੀਆਂ ਫੋਟੋਆਂ ਪਾਈਆਂ ਸੀ ਫੋਨ ਤੇ ਕੱਲ, ਉਦਾਂ ਦੀ ਨਿਕਲਿਆ ਕਿ ਨਾ ਕੋਈ ਉਰੇ ਆ ਕੇ ਫਰਕ ਨੇ?
ਹਾਂਜੀ ਭਾਜੀ। ਹਾਂਜੀ ਭਾਜੀ। ਹਾਂਜੀ ਭਾਜੀ, ਉਦਾਂ ਦੀ ਚੀਜ਼ ਨਿਕਲੀ, ਬਹੁਤ ਵਧੀਆ ਵਾ। ਜਿੱਦਾਂ ਤੁਸੀਂ ਫੋਟੋਆਂ ਪਾਈਆਂ, ਉਹ ਉਦਾਂ ਦੀ ਚੀਜ਼ ਹਾਂਜੀ ਹਾਂਜੀ ਭਾਜੀ।
ਉਦਾਂ ਦੀ ਕੁਛ ਆ? ਤੇ ਬਾਕੀ ਆਪਣੇ ਕੋਲ ਹੋਰ ਸੁਪਰ ਸੀਡਰ ਵੀ ਖੜੇ ਨੇ ਮਗਰ, ਤੁਸੀਂ ਦੇਖ ਕੇ ਆਏ ਹੋ, ਉਹ ਵੀ ਕੰਮੇ ਲੱਗੇ ਤੁਹਾਨੂੰ ਸਾਰਾ ਸਟਾਕ ਆਪਣਾ?
ਹਾਂਜੀ ਭਾਜੀ। ਉਹ ਵੀ ਭਾਜੀ ਵਧੀਆ ਵਾ, ਸਾਰੇ ਵਧੀਆ।
ਹੋਰ ਬਾਕੀ ਹੋਰ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਦੇ ਤੁਹਾਡੇ ਏਰੀਏ ਚੋਂ ਜਿਹੜਾ ਬੰਦਾ ਆਪਣੇ ਕੋਲੇ ਆਉਣਾ ਚਾਹੁੰਦਾ?
ਭਾਜੀ ਆਓ ਇੱਥੇ ਵਿਜ਼ਿਟ ਕਰੋ ਜੀ, ਤੇ ਵਧੀਆ ਸੁਪਰ ਸੀਡਰ ਨੇ ਇੱਥੇ।
ਬਾਕੀ ਰੇਟ ਸਭ ਤੋਂ ਵੱਡੀ ਗੱਲ ਹੁੰਦੀ ਹੈ ਰੇਟ ਦੀ।
ਹਾਂਜੀ।
ਰੇਟ ਤੁਹਾਨੂੰ ਬਜਟ ਲੱਗਿਆ ਕਿ ਨਾ, ਮਤਲਬ ਕਿ ਆਪਣਾ ਕੋਈ ਫਰਕ ਲੱਗਾ?
ਰੇਟ ਭਾਜੀ ਬਹੁਤ ਮਤਲਬ ਫਰਕ ਹੈ ਸਾਰਿਆਂ ਨਾਲੋਂ ਭਾਜੀ।
ਫਰਕ ਆ ਸਾਰਿਆਂ ਨੂੰ।
ਹਾਂਜੀ।
ਤੇ ਬਾਕੀ ਆਪਣਾ ਰੇਟ ਤੇ ਕੋਈ ਤੇਰੇ ਨਾਲ ਅੜੀ ਚੜਨ ਵਾਲੀ ਗੱਲ ਹੋਈ ਵੀ ਐ?
ਨਹੀਂ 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 ਭਾਜੀ।
ਜੋ ਤੈਂ ਕਿਹਾ ਉਵੇਂ ਕਰ ਲਿਆ?
ਹਾਂਜੀ ਹਾਂਜੀ ਭਾਜੀ।
ਜਿਵੇਂ ਬਾਕੀ ਰੇਟ ਦੀ ਕੋਈ ਬਾਈਆਂ ਨਾਲ ਆਪਣੀ ਕੋਈ ਉਹ ਨਹੀਂ ਹੋਇਆ। ਤੇ ਬਾਕੀ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਲਓ। ਧੰਨਵਾਦ ਜੀ।